ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ, ਕੁਲਦੀਪ ਸਿੰਘ ਧਾਲੀਵਾਲ ਨੂੰ ਕੈਬਨਿਟ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ ਔਰ ਸੰਜੀਵ ਅਰੋੜਾ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕਰ ਲਿਆ ਗਿਆ। ਕਿਹੜੇ-ਕਿਹੜੇ ਵਿਭਾਗ ਦਿੱਤੇ ਨੇ, ਉਹਦੇ ਤੇ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਗੱਲ ਕਰਨੀ ਹੈ ਕਿ ਮਜੀਠੀਆ ਨੂੰ ਅੱਜ ਹਾਈ ਕੋਰਟ ਤੋਂ ਫਿਰ ਤੋਂ ਰਾਹਤ ਨਹੀਂ ਮਿਲੀ, ਹੁਣ ਅਗਲੀ ਤਰੀਕ ਹਾਈ ਕੋਰਟ ਨੇ ਕਿਹੜੀ ਪਾਈ ਹੈ, ਉਹਦੇ ਤੇ ਚਰਚਾ ਕਰਾਂਗੇ। ਨਾਲ ਹੀ ਗੱਲਬਾਤ ਕਰਨੀ ਹੈ ਕਿ ਫਗਵਾੜਾ ਦੇ ਵਿੱਚ ਗਊ ਮਾਸ ਦੇ ਤਸਕਰਾਂ ਦਾ ਪਰਦਾਫਾਸ਼ ਹੋਇਆ ਹੈ, ਇਹ ਸਾਰੀ ਤਸਕਰੀ ਕਿਸ ਤਰੀਕੇ ਦੇ ਨਾਲ ਚੱਲ ਰਹੀ ਸੀ, ਉਹਦੇ ਤੇ ਚਰਚਾ ਕਰਾਂਗੇ। ਨਾਲ ਹੀ ਗੱਲਬਾਤ ਕਰਨੀ ਹੈ ਕਿ ਫੁੱਟਬਾਲ ਜਗਤ ਨੂੰ ਇੱਕ ਵੱਡਾ ਝਟਕਾ ਲੱਗਾ ਹੈ ਔਰ ਨਾਮੀ ਖਿਡਾਰੀ ਦੀ ਦਰਦਨਾਕ ਮੌਤ ਹੋ ਗਈ ਹੈ। ਸੋ ਇਹਨਾਂ ਤਮਾਮ ਖਬਰਾਂ ਦੇ ਉੱਤੇ ਚਰਚਾ ਕਰਨ ਦੇ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਅੱਜ ਦਿਨ ਦੇ ਵਿੱਚ ਦੋ ਵੱਡੀਆਂ ਖਬਰਾਂ ਰਹੀਆਂ। ਇੱਕ ਖਬਰ ਰਹੀ ਕਿ ਕੈਬਨਿਟ ਦੇ ਵਿੱਚ ਵਿਸਤਾਰ ਹੋਇਆ ਔਰ ਦੂਸਰੀ ਖਬਰ ਰਹੀ ਕਿ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਕੈਬਨਿਟ ਦੇ ਵਿੱਚੋਂ ਬਾਹਰ ਕੱਢ ਦਿੱਤਾ ਹੈ, ਮਤਲਬ ਹੁਣ ਉਹ ਸਾਬਕਾ ਮੰਤਰੀ ਹੋ ਗਏ ਨੇ। ਦਰਅਸਲ ਕੁਲਦੀਪ ਸਿੰਘ ਧਾਲੀਵਾਲ ਨੂੰ ਕੈਬਨਿਟ ਦੇ ਵਿੱਚੋਂ ਬਾਹਰ ਕੱਢ ਕੇ ਸੰਜੀਵ ਅਰੋੜਾ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਗਿਆ। ਪੰਜਾਬ ਕੈਬਨਿਟ ਦੇ ਨਵੇਂ ਬਣੇ ਮੰਤਰੀ ਸੰਜੀਵ ਅਰੋੜਾ ਨੂੰ ਉਦਯੋਗ ਅਤੇ ਐਨ ਆਰ ਆਈ ਵਿਭਾਗ ਦਿੱਤੇ ਗਏ ਨੇ। ਇਸ ਦੇ ਲਈ ਕੁਲਦੀਪ ਧਾਲੀਵਾਲ ਦੀ ਕੈਬਨਿਟ ਦੇ ਵਿੱਚੋਂ ਛੁੱਟੀ ਹੋ ਗਈ ਹੈ। ਉਹਨਾਂ ਕੋਲ ਐਨ ਆਰ ਆਈ ਵਿਭਾਗ ਸੀ। ਇਸੇ ਉਦਯੋ ਇਸੇ ਤਰੀਕੇ ਦੇ ਨਾਲ ਉਦਯੋਗ ਵਿਭਾਗ ਪਹਿਲਾਂ ਤਰੁਣਪ੍ਰੀਤ ਸੌਂਦ ਦੇ ਕੋਲ ਸੀ, ਜਿਨ੍ਹਾਂ ਕੋਲ ਪੇਂਡੂ ਵਿਕਾਸ, ਕਿਰਤ ਤੇ ਸੈਰ ਸਪਾਟਾ ਵਿਭਾਗਾਂ ਦਾ ਚਾਰਜ ਜਾਰੀ ਰਹੇਗਾ। ਧਾਲੀਵਾਲ ਦੇ ਅਸਤੀਫੇ ਦੇ ਨਾਲ ਭਗਵੰਤ ਮਾਨ ਕੈਬਨਿਟ ਦੇ ਵਿੱਚ ਮੰਤਰੀਆਂ ਦੀ ਕੁੱਲ ਗਿਣਤੀ ਜਿਹੜੀ ਆ ਉਹ ਸੋਲਾਂ ਰਹਿ ਗਈ ਹੈ। ਕੈਬਨਿਟ ਦੇ ਵਿੱਚ ਅਜੇ ਵੀ ਦੋ ਅਹੁਦੇ ਖਾਲੀ ਨੇ। ਸੂਤਰਾਂ ਦੇ ਮੁਤਾਬਕ ਕੁਲਦੀਪ ਸਿੰਘ ਧਾਲੀਵਾਲ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ, ਪਰ ਇਸ ਦੀ ਅਧਿਕਾਰਕ ਤੌਰ ਦੇ ਉੱਤੇ ਪੁਸ਼ਟੀ ਨਹੀਂ ਹੋਈ ਹੈ। ਹਾਲਾਂਕਿ ਹੁਣ ਉਹਨਾਂ ਦੇ ਵੱਲੋਂ ਇੱਕ ਵੀਡੀਓ ਸੰਦੇਸ਼ ਜਾਰੀ ਵੀ ਕਰ ਦਿੱਤਾ ਗਿਆ। ਇਸ ਦੌਰਾਨ ਕੁਲਦੀਪ ਧਾਲੀਵਾਲ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਪੋਸਟ ਪਾ ਕੇ ਕਿਹਾ ਕਿ ਆਪਣੇ ਪੰਜਾਬ ਦੇ ਲੋਕਾਂ ਦੇ ਲਈ ਉਹ ਭਲਾਈ ਦੇ ਕੰਮ ਅਜੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਾਰੀ ਰੱਖਣਗੇ। ਹੋਰ ਉਹਨਾਂ ਨੇ ਆਪਣੇ ਵੀਡੀਓ ਸੰਦੇਸ਼ ਦੇ ਵਿੱਚ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਚੰਡੀਗੜ੍ਹ ਦੇ ਮੀਡੀਆ ਸਾਥੀਆਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਬਸ ਮੈਂ ਤੁਹਾਨੂੰ ਇਹ ਕਹਿਣੀ ਚਾਹੁੰਦਾ ਕਿ ਮੈਂ ਤੇਰਾਂ ਦੇ ਵਿੱਚ, ਵੀਹ ਸੌ ਤੇਰਾਂ 'ਚ ਅਮਰੀਕਾ ਦੀ ਆਪਣੀ ਸਿਟੀਜ਼ਨਸ਼ਿਪ ਛੱਡ ਕੇ ਮੈਂ ਪੰਜਾਬ ਦੇ ਵਾਸਤੇ, ਮਤਲਬ ਜਿਹੜਾ ਪੰਜਾਬ ਦੀ ਜੰਗ ਲੜਨ ਵਾਸਤੇ ਆਪਣੇ ਬੱਚਿਆਂ ਨੂੰ ਕੈਲੀਫੋਰਨੀਆ 'ਚ ਛੱਡ ਕੇ ਮੈਂ ਵਾਪਸ ਆਇਆ। ਔਰ ਮੈਂ ਜਦੋਂ ਦਾ ਆਇਆ, ਮੈਂ ਆਮ ਆਦਮੀ ਪਾਰਟੀ ਦੇ ਵਿੱਚ ਕਰੀਬ ਛੱਬੀ ਦਸੰਬਰ ਵੀਹ ਸੌ ਪੰਦਰਾਂ 'ਚ ਸ਼ਾਮਲ ਹੋਇਆ ਸੀਗਾ ਔਰ ਮੈਂ ਅੱਜ ਤੱਕ ਕਦੇ ਵੀ ਇੱਕ ਵੀ ਛੁੱਟੀ ਨਹੀਂ ਕੀਤੀ। ਚੌਵੀ ਘੰਟੇ ਲਗਾਤਾਰ ਪਾਰਟੀ ਲਈ ਕੰਮ ਕਰਦਾ ਰਿਹਾ। ਤੁਹਾਡੇ ਚੋਂ ਬਹੁਤ ਸਾਰੇ ਸਾਥੀ ਕਈ ਵਾਰ ਮੇਰੀ ਇੰਟਰਵਿਊ ਕਰਕੇ ਗਏ, ਕਈ ਵਾਰ ਉਹ ਪਹਿਲਾਂ ਵੀ ਮੈਨੂੰ ਪੁੱਛਦੇ ਹੁੰਦੇ ਸੀਗੇ ਕਿ ਮਹਿਕਮੇ ਘਟ ਗਏ ਜੀ, ਵੱਧ ਗਏ ਜੀ, ਕੀ ਹੋਇਆ ਜੀ। ਸੋ ਮੈਂ ਤੁਹਾਨੂੰ ਅੱਜ ਵੀ ਕਲੀਅਰ ਕਰਨੀ ਚਾਹੁੰਦਾ ਕਿ ਮੈਂ ਉਹ ਸਿਆਸੀ ਲੀਡਰ ਨਹੀਂ ਹਾਂ ਜਿਹੜਾ ਮਹਿਕਮਿਆਂ ਦੇ ਪਿੱਛੇ ਫਿਰਦਾ ਹੋਵੇ। ਮੈਂ ਜਦੋਂ ਆਇਆ ਸੀਗਾ, ਮੈਂ ਆਮ ਆਦਮੀ ਪਾਰਟੀ ਦਾ ਵਰਕਰ ਸੀਗਾ, ਆਮ ਆਦਮੀ ਪਾਰਟੀ ਦਾ ਸਿਪਾਹੀ ਸੀਗਾ। ਅੱਜ ਵੀ ਆਮ ਆਦਮੀ ਪਾਰਟੀ ਦਾ ਸਿਪਾਹੀ ਹਾਂ, ਆਮ ਆਦਮੀ ਪਾਰਟੀ ਦਾ ਵਰਕਰ ਹਾਂ ਔਰ ਵਫਾਦਾਰ ਸਿਪਾਹੀ ਹਾਂ ਆਪਣੀ ਪਾਰਟੀ ਦਾ, ਆਪਣੇ ਕੌਮੀ ਕਨਵੀਨਰ ਦਾ, ਅਰਵਿੰਦ ਕੇਜਰੀਵਾਲ ਜੀ ਦਾ। ਉਹਨਾਂ ਕਰਕੇ ਮੈਂ ਛੱਡ ਕੇ ਆਇਆ ਸੀ ਪਾਰਟੀ ਔਰ ਮਾਨ ਸਾਹਿਬ ਦਾ ਮੈਂ ਸਦਾ ਹੀ ਰਿਣੀ ਵੀ ਰਹੂੰਗਾ, ਧੰਨਵਾਦ ਵੀ ਉਹਨਾਂ ਦਾ ਕਿ ਉਹਨਾਂ ਨੇ ਮੈਨੂੰ ਕਰੀਬ ਸਾਢੇ ਤਿੰਨ ਸਾਲ ਜਿਹੜਾ ਉਹ ਕੈਬਨਿਟ ਦੇ ਵਿੱਚ ਜਿਹੜਾ ਮੌਕਾ ਦਿੱਤਾ, ਉਹਨਾਂ ਲਈ ਮੈਂ ਸਦਾ ਹੀ ਰਿਣੀ ਰਹੂੰਗਾ। ਔਰ ਮੈਂ ਜਦੋਂ ਮੈਨੂੰ ਪਹਿਲਾਂ ਮਹਿਕਮੇ ਦਿੱਤੇ ਸੀਗੇ, ਮੈਂ ਉਦੋਂ ਜਦੋਂ ਮੇਰੇ ਕੋਲ ਪੰਚਾਇਤੀ ਰਾਜ ਵਾਲਾ ਮਹਿਕਮਾ ਸੀਗਾ, ਮੈਂ ਗਿਆਰਾਂ ਹਜ਼ਾਰ ਏਕੜ ਜ਼ਮੀਨ ਜਿਹੜੀ ਉਹ ਪੰਜਾਬ ਨੂੰ ਛੁਡਾ ਕੇ ਦਿੱਤੀ। ਮੈਂ ਪੰਜਾਬ ਨਹੀਂ, ਪੂਰੇ ਹਿੰਦੁਸਤਾਨ ਦਾ ਪਹਿਲਾ ਪੋਲੀਟੀਕਲ ਲੀਡਰ ਹਾਂ ਜਿਹਨੇ ਆਪਣੇ ਸੂਬੇ ਦੀ ਲੋਕਾਂ ਵੱਲੋਂ ਮੱਲੀ ਗਿਆਰਾਂ ਹਜ਼ਾਰ ਏਕੜ ਜ਼ਮੀਨ ਜਿਹੜੀ ਹੈ ਉਹ ਛਡਵਾਈ ਔਰ ਉਹਦੀ ਉਸ ਸਮੇਂ ਕੀਮਤ ਜਿਹੜੀ ਸੀਗੀ ਉਹ ਸਤਾਈ ਸੌ ਕਰੋੜ ਦੇ ਕਰੀਬ ਸੀਗੀ। ਔਰ ਉਸ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੇਰੀ duty N R I department ਦੇ ਉੱਤੇ ਲਾਈ, ਕਿਉਂਕਿ ਮੈਂ ਐਨ ਆਰ ਆਈ ਸੀਗਾ ਔਰ ਮੈਂ ਪਿਛਲੇ ਦੋ ਸਾਲਾਂ ਦੇ ਵਿੱਚ ਕਰੀਬ ਕੋਈ ਚਾਰ ਹਜ਼ਾਰ N R I the case ਜਿਹੜਾ ਉਹ ਮੈਂ ਹੱਲ ਕੀਤਾ। ਪਹਿਲਾਂ ਨੌ ਐਨ ਆਰ ਆਈ ਮਿਲਨੀਸ ਉਸ ਤਰ੍ਹਾਂ ਕਰਾਈਆਂ, ਫਿਰ ਪਿਛਲੇ ਦਸੰਬਰ ਤੋਂ ਆਨਲਾਈਨ ਮਿਲਨੀਸ ਜਿਹਦੇ 'ਚ ਲੋਕਾਂ ਨੇ ਬਾਹਰ ਬੈਠੇ ਐਨ ਆਰ ਆਈ ਨੇ ਆਪਣੇ ਕੇਸ ਦੱਸੇ, ਉਹਨਾਂ ਦਾ ਮੈਂ ਹੱਲ ਕੀਤਾ। ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਮੈਂ ਪੰਜਾਬ ਵਾਸਤੇ ਆਇਆ ਸੀਗਾ, ਪੰਜਾਬ ਵਾਸਤੇ ਮੇਰੀ ਜੰਗ ਜਿਹੜੀ ਹੈ ਉਹ ਜਾਰੀ ਰਹੂਗੀ। ਮੈਂ ਪੰਜਾਬ ਲਈ, ਪੰਜਾਬ ਦੇ ਅੰਦਰ ਜਿਹੜੀਆਂ ਕਾਲੀਆਂ ਤਾਕਤਾਂ ਉਹਨਾਂ ਦੇ ਖਿਲਾਫ ਜਿਹੜੀ ਮੇਰੀ ਜੰਗ ਆ, ਡਰੱਗ ਡੀਲਰਾਂ ਦੇ ਖਿਲਾਫ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ, ਉਹ ਮੇਰੀ ਮੁਹਿੰਮ ਜਿਹੜੀ ਹੈ ਜਾਰੀ ਰਹੂਗੀ। ਮੈਂ ਆਪਣੀ ਪਾਰਟੀ 'ਚ ਜਿੱਦਾਂ ਪਿਛਲੇ ਦਸ ਸਾਲ ਤੋਂ ਕੰਮ ਕੀਤਾ, ਉਸੇ ਤਰ੍ਹਾਂ ਹੀ ਜਿੰਨੇ ਚਿਰ ਤੱਕ ਮੇਰਾ ਆਖਰੀ ਦਮ ਹੈ, ਜਿੰਨਾ ਚਿਰ ਤੱਕ ਮੇਰਾ ਆਖਰੀ ਸਾਹ ਹੈ, ਓਨਾ ਚਿਰ ਤੱਕ ਮੈਂ ਪੰਜਾਬ ਲਈ, ਪੰਜਾਬੀਆਂ ਲਈ, ਪੰਜਾਬੀ ਚਾਹੇ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਬੈਠੇ ਆ, ਮੈਂ ਉਹਨਾਂ ਲਈ ਆਪਣੀ ਜੰਗ ਜਿਹੜੀ ਆ, ਲੜਾਈ ਜਿਹੜੀ ਆ, ਮੈਂ ਜਾਰੀ ਰੱਖੂੰਗਾ। ਪੰਜਾਬ ਲਈ ਲੜਦਾ ਰਹੂੰਗਾ। ਜੋ ਵੀ ਪੰਜਾਬ ਲਈ ਆਵਾਜ਼ ਬੁ- ਬੁਲੰਦ ਕਰਨੀ ਪਈ, ਉਹ ਮੈਂ ਕਰਦਾ ਰਹੂੰਗਾ। ਸੋ ਮੈਂ ਆਪਣੇ ਕੌਮੀ ਕਨਵੀਨਰ ਦਾ, ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਸਾਢੇ ਤਿੰਨ ਸਾਲ ਮੌਕਾ ਦਿੱਤਾ ਔਰ ਮੈਂ ਮਿਹਨਤ ਕਰਕੇ ਜਿੰਨੇ ਜੋਗਾ ਮੈਂ ਸੀਗਾ, ਮੈਂ ਮਿਹਨਤ ਕਰਕੇ ਆਪਣੇ ਕੰਮ ਦੀ ਜਿਹੜੀ ਪੂਰੀ ਆਪਣੇ ਕੰਮ ਦੇ ਨਾਲ ਇਨਸਾਫ ਕੀਤਾ। ਜੋ ਵੀ ਕੰਮ ਸਰਕਾਰ ਨੇ ਦਿੱਤਾ, ਉਸ ਕੰਮ ਨੂੰ ਮੈਂ ਲਗਾਤਾਰ ਕਰਦਾ ਰਿਹਾ। ਮੇਰਾ ਹਲਕਾ ਅਜਨਾਲਾ ਹੈ। ਅਜਨਾਲੇ ਦੇ ਲੋਕਾਂ ਨੇ ਮੈਨੂੰ ਵੋਟਾਂ ਪਾ ਕੇ ਚੁਣਿਆ। ਉਸ ਹਲਕੇ ਲਈ ਮੇਰੀ ਆਪਣੀ ਜਿੰਦ ਜਾਨ, ਮੇਰੇ ਪਰਿਵਾਰ ਦੀ ਮੇਰੀ ਆਪਣੀ ਜਿੰਦ ਜਾਨ ਜਿਹੜੀ ਹੈ, ਉਹਦੇ ਵਿਕਾਸ ਲਈ ਮੈਂ ਰਾਤ ਦਿਨ ਇੱਕ ਕੀਤਾ ਹੋਇਆ, ਇੱਕ ਕਰਕੇ ਰੱਖੂੰਗਾ ਔਰ ਮੈਂ ਆਪਣੇ ਹਲਕੇ ਨੂੰ ਪੰਜਾਬ ਦਾ ਨੰਬਰ ਇੱਕ ਹਲਕਾ ਜਿਹੜਾ ਉਹ ਬਣਾਊਂਗਾ। ਵਿਕਾਸ ਦੇ ਪੱਖੋਂ ਕੋਈ ਵੀ ਜਿਹੜੀ ਘਾਟ ਵਾਧ ਨਾ ਰਹਿ ਜੇ। ਅਜਨਾਲੇ ਵਿੱਚ ਅਗਲੇ ਡੇਢ ਸਾਲ ਜਿਹੜਾ ਬਾਕੀ ਸਮਾਂ ਅਜਨਾਲੇ ਵਿੱਚ ਬੈਠ ਕੇ ਅਜਨਾਲੇ ਦੀ ਲੋਕਾਂ ਦੀ ਜਿਹੜੀ ਸੇਵਾ ਕਰੂੰਗਾ। ਜਿੱਥੇ ਵੀ ਕਿਤੇ ਪਾਰਟੀ ਨੂੰ ਫਿਰ ਵੀ ਕਿਤੇ ਜਦੋਂ ਵੀ ਕਿਤੇ ਲੋੜ ਪਊਗੀ, ਪਾਰਟੀ ਜਦੋਂ ਵੀ ਪਾਰਟੀ 'ਚ ਕਿਤੇ ਵੀ ਕੋਈ ਡਿਊਟੀ ਲਾਊਗੀ ਤੇ ਆਪਣੀ ਡਿਊਟੀ ਜਿਹੜੀ ਹੈ ਉਹ ਪੂਰੀ ਤਨਦੇਹੀ ਦੇ ਨਾਲ ਜਿਹੜੀ ਨਿਭਾਵਾਂਗਾ। ਬਸ ਮੈਂ ਤੁਹਾਨੂੰ ਇਹ ਹੀ ਕਹਿਣਾ ਚਾਹੁੰਦਾ ਸੀਗਾ ਕਿ ਮੈਂ ਮੈਂ ਤੁਹਾਡੇ ਥਰੂ ਪੂਰੇ ਦੁਨੀਆ ਦੇ ਪੰਜਾਬੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਤੁਹਾਡਾ ਪੁੱਤਰ, ਤੁਹਾਡਾ ਭਰਾ ਪੰਜਾਬ ਨੂੰ ਕਦੀ ਪਿੱਠ ਨਹੀਂ ਦਊਗਾ। ਮੈਂ ਪੰਜਾਬ ਦਾ ਜੰਮਿਆ, ਮੈਂ ਪੰਜਾਬ ਦੇ ਪ੍ਰਸਿੱਧ ਕਿੱਸਾਕਾਰ ਹਾਸ਼ਮ ਸ਼ਾਹ ਦੇ ਪਿੰਡ 'ਚ ਜੰਮਿਆ। ਮੈਂ ਆਪਣੀ ਹਿੰਮਤ ਜਿਹੜੀ ਹੈ, ਹਾਸ਼ਮ ਫਤਿਹ ਨਸੀਬ ਤਿੰਨਾਂ ਨੂੰ ਜਿੰਨਾ ਹਿੰਮਤ ਨੂੰ ਯਾਰ ਬਣਾਇਆ, ਮੈਂ ਆਪਣੀ ਹਿੰਮਤ ਆਖਰੀ ਦਮ ਤੱਕ ਪੰਜਾਬ ਲਈ ਲਾਉਂਦਾ ਰਹੂੰਗਾ, ਆਪਣੇ ਹਲਕੇ ਲਈ ਲਾਉਂਦਾ ਰਹੂੰਗਾ। ਪੰਜਾਬ ਨੂੰ ਕੋਈ ਤੱਤੀ ਵਾ ਨਾ ਲੱਗੇ, ਇਹਦੇ ਲਈ ਮੈਂ ਆਪਣੀ ਜੰਗ ਜਿਹੜੀ ਹੈ ਉਹ ਜਾਰੀ ਰੱਖੂੰਗਾ। ਬਸ ਮੈਂ ਤੁਹਾਨੂੰ ਇੰਨੀ ਗੱਲ ਹੀ ਕਹਿਣੀ ਚਾਹੁੰਦਾ ਸੀ। ਬਹੁਤ ਧੰਨਵਾਦ।
ਸੂਤਰਾਂ ਮੁਤਾਬਕ ਮੁੱਖ ਮੰਤਰੀ ਭਗਵੰਤ ਮਾਨ ਨੇ ਮੰਤਰੀ ਮੰਡਲ ਦੇ ਵਿੱਚ ਫੇਰਬਦਲ ਤੋਂ ਪਹਿਲਾਂ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਆਪਣੀ ਰਿਹਾਇਸ਼ ਤੇ ਸੱਦ ਕੇ ਅਸਤੀਫਾ ਦੇਣ ਦੇ ਲਈ ਕਿਹਾ ਸੀ। ਧਾਲੀਵਾਲ ਨੇ ਮੌਕੇ ਤੇ ਹੀ ਆਪਣੇ ਅਹੁਦੇ ਤੋਂ ਲਿਖਤੀ ਅਸਤੀਫਾ ਦੇ ਦਿੱਤਾ ਸੀ ਔਰ ਮੁੱਖ ਮੰਤਰੀ ਨੂੰ ਸੌਂਪ ਦਿੱਤਾ। ਇਸ ਤੋਂ ਪਹਿਲਾਂ ਹੀ ਧਾਲੀਵਾਲ ਤੋਂ ਖੇਤੀ ਅਤੇ ਪੰਚਾਇਤ ਵਿਭਾਗ ਵੀ ਵਾਪਸ ਲੈ ਲਿਆ ਗਿਆ ਸੀ। ਸੋ ਦੱਸ ਦਈਏ ਕਿ ਅੱਜ ਪੰਜਾਬ ਸਰਕਾਰ ਦੇ ਮੰਤਰੀ ਮੰਡਲ ਦਾ ਵਿਸਤਾਰ ਕੀਤਾ ਗਿਆ। ਸਵੇਰ ਤੋਂ ਹੀ ਇਹ ਚਰਚਾਵਾਂ ਚੱਲ ਰਹੀਆਂ ਸੀ ਕਿ ਸੰਜੀਵ ਅਰੋੜਾ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਜਾਏਗਾ ਤੇ ਛੁੱਟੀ ਕਿਹੜੇ ਮੰਤਰੀ ਦੀ ਹੋਏਗੀ, ਔਰ ਨਾਲ ਇਹ ਵੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਸ਼ਾਇਦ ਹੋਰ ਮੰਤਰੀ ਵੀ ਉਹਨਾਂ ਦੇ ਨਾਲ ਸ਼ਪਥ ਗ੍ਰਹਿਣ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਕਿਉਂਕਿ ਜਿੱਦਾਂ ਆਪਾਂ ਜ਼ਿਕਰ ਕੀਤਾ ਕਿ ਦੋ ਅਹੁਦੇ ਅਜੇ ਵੀ ਖਾਲੀ ਨੇ। ਆਮ ਆਦਮੀ ਪਾਰਟੀ ਦੇ ਲੁਧਿਆਣਾ ਪੱਛਮੀ ਹਲਕੇ ਤੋਂ ਨਵੇਂ ਚੁਣੇ ਗਏ ਵਿਧਾਇਕ ਸੰਜੀਵ ਅਰੋੜਾ ਨੇ ਮੰਤਰੀ ਵਜੋਂ ਸਹੁੰ ਚੁੱਕੀ। ਸਮਾਰੋਹ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਕਈ ਮੰਤਰੀ ਮੌਜੂਦ ਰਹੇ। ਸੂਤਰਾਂ ਮੁਤਾਬਕ ਉਹਨਾਂ ਨੂੰ ਉਦਯੋਗ ਅਤੇ ਐਨ ਆਰ ਆਈ ਵਿਭਾਗ ਦਿੱਤੇ ਗਏ ਨੇ। ਹਾਲਾਂਕਿ ਇਸ ਦੀ ਅਜੇ ਤੱਕ ਅਧਿਕਾਰਕ ਤੌਰ ਦੇ ਉੱਤੇ ਪੁਸ਼ਟੀ ਨਹੀਂ ਹੋਈ ਸੀ ਜਦੋਂ ਤੱਕ ਅਸੀਂ ਇਸ ਖਬਰ ਨੂੰ ਪੜ੍ਹ ਰਹੇ ਹਾਂ। ਹੋ ਸਕਦਾ ਜਦੋਂ ਤੱਕ ਖਬਰ ਤੁਹਾਡੇ ਤੱਕ ਆਵੇ ਤੇ ਇਹਦੀ ਅਧਿਕਾਰਕ ਤੌਰ ਦੇ ਉੱਤੇ ਪੁਸ਼ਟੀ ਹੋ ਜਾਏ। ਯਾਦ ਰਹੇ ਕਿ ਸੀਐਮ ਭਗਵੰਤ ਮਾਨ ਦੀ ਅਗਵਾਈ ਹੇਠ ਤਿੰਨ ਸਾਲਾਂ ਦੇ ਕਾਰਜਕਾਲ ਦੇ ਦੌਰਾਨ ਮੰਤਰੀ ਮੰਡਲ ਦੇ ਵਿੱਚ ਇਹ ਸੱਤਵਾਂ ਫੇਰਬਦਲ ਹੈ। ਇਸ ਤੋਂ ਪਹਿਲਾਂ ਵੀ ਖੇਤਰੀ ਸਮੀਕਰਨਾਂ ਦੇ ਪਾਰਟੀ ਪ੍ਰਦਰਸ਼ਨ ਦੇ ਆਧਾਰ ਦੇ ਉੱਤੇ ਬਦਲਾਅ ਕੀਤੇ ਗਏ ਸੀ। ਅਰੋੜਾ ਦਾ ਮੰਤਰੀ ਬਣਨਾ ਪਹਿਲਾਂ ਤੋਂ ਹੀ ਲਗਭਗ ਤੈਅ ਸੀ। ਇਸ ਤੋਂ ਪਹਿਲਾਂ ਪਿਛਲੇ ਸਾਲ ਸਤੰਬਰ ਦੇ ਵਿੱਚ ਮੰਤਰੀ ਮੰਡਲ ਦੇ ਵਿੱਚ ਵੱਡਾ ਫੇਰਬਦਲ ਕੀਤਾ ਗਿਆ ਸੀ ਤੇ ਚਾਰ ਮੰਤਰੀਆਂ ਨੂੰ ਹਟਾ ਦਿੱਤਾ ਗਿਆ ਸੀ। ਹੁਣ ਤੁਸੀਂ ਦੇਖੋ ਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸੱਤ ਵਾਰ ਮੰਤਰੀ ਮੰਡਲ ਦੇ ਵਿੱਚ ਵਿਸਤਾਰ ਜਿਹੜਾ ਉਹ ਹੋਇਆ ਹੈ। ਜੇ ਪਿਛਲੇ ਵਿਸਤਾਰ ਤੋਂ ਆਪਾਂ ਦੋ ਹਜ਼ਾਰ ਬਾਈ ਵੱਲ ਨੂੰ ਚੱਲੀਏ ਤੇ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਵਿਸਤਾਰ ਹੋਇਆ, ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਕੁਝ ਮੰਤਰੀ ਕੱਢੇ, ਕੁਝ ਰੱਖੇ, ਮਈ ਦੋ ਹਜ਼ਾਰ ਤੇਈ ਦੇ ਵਿੱਚ, ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਪੰਜ ਨਵੇਂ ਮੰਤਰੀ ਬਣਾਏ ਗਏ ਸੀ। ਫਿਰ ਵਿਜੇ ਸਿੰਗਲਾ, ਤੁਹਾਨੂੰ ਯਾਦ ਹੋਏਗਾ, ਮਈ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੂੰ ਹਟਾਇਆ ਗਿਆ ਸੀ। ਸਿਹਤ ਮੰਤਰੀ ਵਿਜੇ ਸਿੰਗਲਾ ਤੇ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ ਲੱਗੇ ਸੀ। ਮਤਲਬ ਹੁਣ ਤੱਕ ਸੱਤ ਵਾਰ ਇਹ ਵਿਸਤਾਰ ਹੋ ਚੁੱਕਾ ਹੈ ਔਰ ਵਿਸਤਾਰ ਦੀ ਸੰਭਾਵਨਾ ਅੱਗੇ ਵੀ ਰਹੇਗੀ, ਕਿਉਂਕਿ ਦੋ ਅਹੁਦੇ ਅਜੇ ਵੀ ਖਾਲੀ ਨੇ ਔਰ ਕਿਆਸਰਾਈਆਂ ਇਹ ਵੀ ਲਗਾਈਆਂ ਜਾ ਰਹੀਆਂ ਸੀ ਕਿ ਹੋਰ ਵੀ ਮੰਤਰੀਆਂ ਦੀ ਛੁੱਟੀ ਹੋ ਸਕਦੀ ਹੈ ਔਰ ਨਵੇਂ ਮੰਤਰੀਆਂ ਨੂੰ ਅਹੁਦੇ ਜਿਹੜੇ ਦਿੱਤੇ ਜਾ ਸਕਦੇ ਨੇ। ਪਰ ਅੱਜ ਵੱਡਾ ਦਿਨ ਰਿਹਾ ਆਮ ਆਦਮੀ ਪਾਰਟੀ ਦੇ ਲਈ, ਖਾਸ ਕਰਕੇ ਕਿਉਂਕਿ ਮੰਤਰੀ ਮੰਡਲ ਦੇ ਵਿੱਚ ਵਿਸਤਾਰ ਜਿੱਥੇ ਇੱਕ ਪਾਸੇ ਹੋਇਆ ਤੇ ਇੱਕ ਮੰਤਰੀ ਦੀ ਛੁੱਟੀ ਵੀ ਕਰ ਦਿੱਤੀ ਗਈ ਹੈ ਔਰ ਵਿਭਾਗ ਵੀ ਫੇਰਬਦਲ ਕੀਤੇ ਗਏ ਨੇ। ਅਗਲੀ ਖਬਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੀ ਰਹੀ ਹੈ। ਮਜੀਠੀਆ ਨੂੰ ਅੱਜ ਵੀ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ, ਭਲਕੇ ਜਾਣੀ ਕਿ ਕੱਲ੍ਹ ਨੂੰ ਮੁੜ ਤੋਂ ਸੁਣਵਾਈ ਹੋਏਗੀ। ਪੰਜਾਬ ਦੇ ਵਿੱਚ ਆਮਦਨ ਤੋਂ ਵੱਧ ਸੰਪਤੀ ਮਾਮਲੇ ਦੇ ਵਿੱਚ ਗ੍ਰਿਫਤਾਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਫਿਲਹਾਲ ਕੋਈ ਤੁਰੰਤ ਰਾਹਤ ਨਹੀਂ ਮਿਲੀ ਹੈ। ਉਹਨਾਂ ਦੇ ਵੱਲੋਂ ਦਾਇਰ ਕੀਤੀ ਗਈ ਯਾਚਿਕਾ ਤੇ ਸੁਣਵਾਈ ਦੇ ਦੌਰਾਨ ਅੱਜ ਉੱਚ ਅਦਾਲਤ ਨੇ ਕਿਹਾ ਹੈ ਕਿ ਮਜੀਠੀਆ ਨੂੰ ਭਲਕੇ ਹੀ ਮੁੜ ਰਿਮਾਂਡ ਮਿਲਿਆ ਹੈ, ਪਰ ਮੋਹਾਲੀ ਅਦਾਲਤ ਦੇ ਵੱਲੋਂ ਨਵੇਂ ਰਿਮਾਂਡ ਆਰਡਰ ਹਾਲੇ ਤੱਕ ਜਾਰੀ ਨਹੀਂ ਹੋਏ। ਸਰਕਾਰੀ ਵਕੀਲ ਨੇ ਅਦਾਲਤ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਅੱਜ ਦੁਪਹਿਰ ਦੋ ਵਜੇ ਤੱਕ ਇਹ ਆਰਡਰ ਜਾਰੀ ਹੋ ਜਾਣਗੇ, ਪਰ ਜਦੋਂ ਤੱਕ ਅਸੀਂ ਇਸ ਖਬਰ ਨੂੰ ਕਰ ਰਹੇ ਹਾਂ ਉਦੋਂ ਤੱਕ ਇਸ ਖਬਰ ਦੀ ਅਜੇ ਤੱਕ ਪੁਸ਼ਟੀ ਨਹੀਂ ਹੋਈ ਹੈ ਕਿ ਉਹ ਆਰਡਰ ਮਿਲ ਗਏ ਨੇ ਕਿ ਨਹੀਂ ਮਿਲੇ ਅਜੇ ਤੱਕ। ਪਰ ਸਰਕਾਰੀ ਵਕੀਲਾਂ ਨੇ ਦੋ ਵਜੇ ਤੱਕ ਦਾ ਸਮਾਂ ਦਿੱਤਾ ਸੀ। ਇਸ ਤੇ ਕੋਰਟ ਨੇ ਕਿਹਾ ਕਿ ਹੁਣ ਮਾਮਲੇ ਦੀ ਅਗਲੀ ਸੁਣਵਾਈ ਕੱਲ੍ਹ ਹੋਏਗੀ। ਅਕਾਲੀ ਦਲ ਦੇ ਵਕੀਲ ਅਰਸ਼ਦੀਪ ਸਿੰਘ ਕਲੇਰ ਨੇ ਵੀ ਕਿਹਾ ਹੈ ਕਿ ਜਦ ਤੱਕ ਰਿਮਾਂਡ ਆਰਡਰ ਨਹੀਂ ਆਉਂਦਾ ਉਦੋਂ ਤੱਕ ਸੁਣਵਾਈ ਨਹੀਂ ਹੋ ਸਕਦੀ। ਇਸ ਦੇ ਲਈ ਹੁਣ ਇਹ ਮਾਮਲਾ ਕੱਲ੍ਹ ਲੱਗੇਗਾ। ਮਜੀਠੀਆ ਦੇ ਵੱਲੋਂ ਦਾਇਰ ਕੀਤੀ ਗਈ ਯਾਚਿਕਾ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਦੇ ਹੋਏ ਰਿਮਾਂਡ ਆਦੇਸ਼ ਨੂੰ ਰੱਦ ਕਰਨ ਦੀ ਮੰਗ ਕੀਤੀ ਗਈ ਸੀ। ਮਜੀਠੀਆ ਦਾ ਦੋਸ਼ ਹੈ ਕਿ ਉਹਨਾਂ ਨੂੰ ਗਲਤ ਢੰਗ ਦੇ ਨਾਲ ਪੁਲਿਸ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈ। ਉਹਨਾਂ ਨੇ ਇਸ ਮਾਮਲੇ ਨੂੰ ਪੂਰੀ ਤਰੀਕੇ ਦੇ ਨਾਲ ਰਾਜਨੀਤੀ ਦੇ ਨਾਲ ਪ੍ਰੇਰਿਤ ਦੱਸਿਆ ਹੈ। ਅਕਾਲੀ ਦਲ ਦਾ ਇਹ ਕਹਿਣਾ ਹੈ ਕਿ ਇਹ ਕੇਸ ਉਸ ਰਿਪੋਰਟ ਦੇ ਆਧਾਰ ਦੇ ਉੱਤੇ ਦਰਜ ਕੀਤਾ ਗਿਆ ਹੈ ਜਿਸ ਨੂੰ ਸੁਪਰੀਮ ਕੋਰਟ ਪਹਿਲਾਂ ਹੀ ਰੱਦ ਕਰ ਚੁੱਕੀ ਹੈ। ਇੰਨਾ ਹੀ ਇਹਨਾਂ ਹੀ ਤੱਥਾਂ ਨੂੰ ਪੰਜਾਬ ਸਰਕਾਰ ਦੇ ਵਕੀਲਾਂ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਵੀ ਰੱਖਿਆ ਗਿਆ ਸੀ, ਜਿਨ੍ਹਾਂ ਨੂੰ ਸੁਪਰੀਮ ਕੋਰਟ ਰੱਦ ਕਰ ਚੁੱਕੀ ਹੈ। ਇਸ ਮੌਕੇ ਦੇ ਉੱਤੇ ਅਕਾਲੀ ਦਲ ਦੇ ਮੁੱਖ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਸਰਕਾਰ ਅਤੇ ਵਿਜੀਲੈਂਸ ਦੇ ਉੱਤੇ ਕਈ ਸਵਾਲ ਖੜ੍ਹੇ ਕੀਤੇ ਨੇ।
ਬਿਕਰਮ ਮਜੀਠੀਆ ਸਾਹਿਬ ਦਾ ਕੇਸ ਅੱਜ ਹਾਈ ਕੋਰਟ ਦੇ ਵਿੱਚ ਲੱਗਿਆ ਸੀ। ਉਹਦੇ 'ਚ ਅਸੀਂ ਜਿਹੜਾ ਉਹਨਾਂ ਦਾ ਰਿਮਾਂਡ ਹੈ, ਪਲੱਸ ਜਿਹੜਾ ਉਹਨਾਂ ਤੇ ਕੇਸ ਦਰਜ ਕੀਤਾ ਗਿਆ, ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਕਸਟਡੀ 'ਚ ਲਿਆ ਗਿਆ, ਉਹ ਸਾਰੀਆਂ ਚੀਜ਼ਾਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅੰਡਰ ਚੈਲੰਜ ਨੇ। ਔਰ ਕੋਰਟ ਦੇ ਵਿੱਚ ਅੱਜ ਜਦੋਂ ਕੇਸ ਹੀਅਰਿੰਗ ਵਾਸਤੇ ਆਇਆ, ਕਿਉਂਕਿ ਜਿਹੜਾ ਰਿਮਾਂਡ ਆਰਡਰ ਅੰਡਰ ਚੈਲੰਜ ਹੈ ਉਹ ਕੱਲ੍ਹ ਖਤਮ ਹੋ ਗਿਆ। ਕੱਲ੍ਹ ਫਰੈਸ਼ ਰਿਮਾਂਡ ਆਰਡਰ ਕੋਰਟ ਨੇ ਦਿੱਤਾ, ਚਾਰ ਦਿਨ ਦੀ ਕਸਟਡੀ ਉਹਨਾਂ ਦੀ ਅੱਗੇ ਵਿਜੀਲੈਂਸ ਨੂੰ ਦਿੱਤੀ ਹੈ, ਪਰ ਉਹ ਆਰਡਰ ਦੀ ਕਾਪੀ ਦੇਰ ਰਾਤ ਤੱਕ ਤੇ ਅੱਜ ਸਵੇਰ ਤੱਕ ਅਪਲੋਡ ਨਹੀਂ ਕੀਤੀ ਗਈ। ਹਾਲਾਂਕਿ ਟੈਕਨੀਕਲ ਲਾਅ ਦੀ ਰਿਕੁਆਇਰਮੈਂਟ ਹੈ ਕਿ ਜਿੰਨਾ ਚਿਰ ਫਿਜ਼ੀਕਲੀ ਵਿਜੀਲੈਂਸ ਨੂੰ ਰਿਮਾਂਡ ਦੀ ਕਾਪੀ ਨਹੀਂ ਹੈਂਡਓਵਰ ਕੀਤੀ ਜਾਂਦੀ, ਓਨਾ ਚਿਰ ਅਕਿਊਜ਼ਡ ਦਾ ਰਿਮਾਂਡ ਨਹੀਂ ਵਿਜੀਲੈਂਸ ਲੈ ਸਕਦੀ ਸੀ। ਪਰ ਚਲੋ, ਕੱਲ੍ਹ ਜੱਜ ਸਾਹਿਬ ਨੇ ਉੱਥੇ ਕੋਰਟ 'ਚ ਕਿਹਾ ਕਿ ਜੀ ਤੁਸੀਂ ਇਹਨਾਂ ਦਾ ਰਿਮਾਂਡ ਤੇ ਇਹਨਾਂ ਨੂੰ ਲੈ ਜਾਓ, ਆਰਡਰ ਆ ਜਾਏਗਾ। ਆਰਡਰ ਅੱਜ ਤੱਕ ਸਵੇਰ ਤੱਕ ਨਹੀਂ ਆਇਆ। ਸੋ ਕੋਰਟ ਨੇ, ਹਾਈ ਕੋਰਟ ਨੇ ਅੱਜ ਡਾਇਰੈਕਟ ਕੀਤਾ ਕਿ ਉਹ ਆਰਡਰ ਉਸ ਕੋਰਟ ਤੋਂ ਲਿਆ ਜਾਵੇ, ਉਹ ਆਰਡਰ ਲੈ ਕੇ ਪਲੇਸ ਔਨ ਰਿਕਾਰਡ ਕੀਤਾ ਜਾਵੇ ਤੇ ਕੱਲ੍ਹ ਨੂੰ ਦੁਬਾਰਾ ਇਹ ਕੇਸ ਟੇਕ ਅਪ ਹੋਏਗਾ, ਫਿਰ ਇਹਦੇ 'ਚ ਸੁਣਵਾਈ ਹੋਏਗੀ, ਕਿਉਂਕਿ ਅੰਡਰ ਚੈਲੰਜ ਜਿਹੜਾ ਆਰਡਰ ਸੀ ਨੈਚੁਰਲੀ ਉਹ ਕੱਲ੍ਹ ਤੱਕ ਖਤਮ ਹੋ ਗਿਆ। ਵੈਸੇ ਤਾਂ ਇਨ ਕੰਟੀਨਿਊਸ਼ਨ ਹੈ, ਪਹਿਲਾ ਰਿਮਾਂਡ ਤਾਂ ਉਹੀ ਹੈ, ਪਰ ਕੋਰਟ ਨੇ ਕਿਹਾ ਕਿ ਜਿਹੜਾ ਨਵਾਂ ਸਬਸੀਕੁਐਂਟ ਰਿਮਾਂਡ ਆਰਡਰ ਵੀ ਹੈ, ਜਿਹਦੇ ਨਾਲ ਹੁਣ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਉਦੋਂ ਰਿਮਾਂਡ ਤੇ ਨੇ, ਉਹ ਆਰਡਰ ਵੀ ਕੋਰਟ 'ਚ ਪਲੇਸ ਔਨ ਰਿਕਾਰਡ ਕੀਤਾ ਜਾਵੇ।
ਅਪਲੋਡ ਕਿਉਂ ਨਹੀਂ ਹੋਏ? ਇਸ ਦੇ ਪਿੱਛੇ ਕੋਈ ਕਾਰਨ, ਕੋਈ ਰੀਜ਼ਨ?
ਨਹੀਂ, ਦੇਖੋ, ਇਹਦੇ 'ਚ ਮੈਂ ਕੋਈ ਕਿਸੇ ਜੁਡੀਸ਼ੀਅਲ ਆਫੀਸਰ ਬਾਰੇ ਨਹੀਂ ਮੈਂ ਕੋਈ ਗੱਲ ਕਰਨੀ ਚਾਹੁੰਦਾ। ਉਹ ਕੋਰਟ ਨੇ ਦੇਖਣਾ ਕਿ ਕਿਉਂ ਨਹੀਂ ਅਪਲੋਡ ਹੋਇਆ। ਅੱਜ ਅਸੀਂ ਦੁਬਾਰਾ ਕੋਰਟ ਦੇ ਵਿੱਚ ਐਪਲੀਕੇਸ਼ਨ ਮੂਵ ਕਰ ਰਹੇ ਹਾਂ ਕਿ ਉਹ ਆਰਡਰ ਹਲੇ ਤੱਕ ਉਹਦੀ ਕਾਪੀ ਨਹੀਂ ਸਪਲਾਈ ਹੋਈ। ਸੋ ਉਸ ਤੋਂ ਬਾਅਦ ਜੋ ਵੀ ਕੋਰਟ ਦਾ ਫੈਸਲਾ ਹੋਏਗਾ ਉਹ ਸਾਰਿਆਂ ਦੇ ਸਾਹਮਣੇ ਆ ਜਾਏਗਾ।
ਮਤਲਬ ਜਿਹੜੀ ਅੱਜ ਸੁਣਵਾਈ ਸੀ, ਹੁਣ ਕੱਲ੍ਹ ਤੇ ਚਲੀ ਗਈ ਹੈ ਜੇਕਰ।
ਉਹ ਕੱਲ੍ਹ ਤੇ ਚਲੀ ਗਈ ਹੈ because ਕਿਉਂਕਿ ਰਿਮਾਂਡ ਆਰਡਰ ਦੀ ਕਾਪੀ ਹਲੇ ਤੱਕ ਅਪਲੋਡ ਹੀ ਨਹੀਂ ਹੋਈ।
ਤੁਹਾਨੂੰ ਯਾਦ ਹੋਏਗਾ, ਇਸ ਤੋਂ ਪਹਿਲਾਂ ਦੋ ਜੁਲਾਈ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਸੱਤ ਦਿਨਾਂ ਦੇ ਰਿਮਾਂਡ ਦੀ ਮਿਆਦ ਖਤਮ ਹੋਣ ਤੇ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਔਰ ਕੋਰਟ ਦੇ ਵਿੱਚ ਵਿਜੀਲੈਂਸ ਨੇ ਜਾਂਚ ਦੌਰਾਨ ਉਹਨਾਂ ਦੀ ਜਾਇਦਾਦ ਬਾਰੇ ਕੁਝ ਨਵੇਂ ਤੱਥ ਰੱਖੇ ਅਤੇ ਦੱਸਿਆ ਕਿ ਉੱਤਰ ਪ੍ਰਦੇਸ਼ ਦੇ ਗੋਰਖਪੁਰ ਦੇ ਵਿੱਚ ਜਾ ਕੇ ਵੀ ਵਿਜੀਲੈਂਸ ਜਾਂਚ ਕਰਨਾ ਚਾਹੁੰਦੀ ਹੈ। ਸਾਰੇ ਤੱਥ ਸੁਣਨ ਤੋਂ ਬਾਅਦ ਕੋਰਟ ਨੇ ਮਜੀਠੀਆ ਨੂੰ ਚਾਰ ਦਿਨਾਂ ਦਾ ਨਵਾਂ ਰਿਮਾਂਡ ਦਿੱਤਾ ਸੀ। ਇਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਕਈ ਨੇਤਾ ਮੋਹਾਲੀ ਦੇ ਵਿੱਚ ਇਕੱਠੇ ਹੋਏ ਸੀ ਔਰ ਸੁਖਬੀਰ ਸਿੰਘ ਬਾਦਲ ਸਮੇਤ ਕਈ ਅਕਾਲੀ ਆਗੂਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ ਔਰ ਬਾਅਦ ਦੇ ਵਿੱਚ ਉਹਨਾਂ ਨੂੰ ਛੱਡ ਦਿੱਤਾ ਗਿਆ। ਪਰ ਹੁਣ ਭਲਕੇ ਜਿਹੜੀ ਸੁਣਵਾਈ ਹੋਏਗੀ, ਉਸ ਸੁਣਵਾਈ ਦੇ ਵਿੱਚ ਕੀ ਕੁਝ ਖਾਸ ਰਹੇਗਾ, ਦੇਖਣਾ ਹੋਏਗਾ। ਅਗਲੀ ਖਬਰ ਫਗਵਾੜਾ ਦੇ ਨਾਲ ਜੁੜੀ ਹੋਈ ਹੈ। ਫਗਵਾੜਾ ਦੇ ਵਿੱਚ ਗਊ ਮਾਸ ਦੇ ਤਸਕਰਾਂ ਦਾ ਪਰਦਾਫਾਸ਼ ਹੋਇਆ। ਦਰਅਸਲ ਬੀਤੇ ਕੱਲ ਫਗਵਾੜਾ ਦੇ ਵਿੱਚ ਗੁਰਾਇਆ ਹਾਈਵੇ ਤੇ ਸਥਿਤ ਇੱਕ ਇਮਾਰਤ ਤੋਂ ਪੁਲਿਸ ਨੇ ਵੱਡੀ ਮਾਤਰਾ ਦੇ ਵਿੱਚ ਬੀਫ ਯਾਨੀ ਕਿ ਗਊ ਮਾਸ ਬਰਾਮਦ ਕੀਤਾ ਹੈ। ਪੁਲਿਸ ਨੇ ਇਹ ਕਾਰਵਾਈ ਹਿੰਦੂ ਸੰਗਠਨਾਂ ਦੀ ਜਾਣਕਾਰੀ ਦੇ ਉੱਤੇ ਕੀਤੀ ਹੈ। ਫਗਵਾੜਾ ਦੇ ਡੀਐਸਪੀ ਭਾਰਤ ਭੂਸ਼ਣ ਅਤੇ ਥਾਣਾ city SHO Usha Rani police force ਦੇ ਨਾਲ ਮੌਕੇ ਤੇ ਪਹੁੰਚੇ। ਪੁਲਿਸ ਨੇ ਇਮਾਰਤ ਦੇ ਸਾਰੇ ਕਮਰਿਆਂ ਦੀ ਤਲਾਸ਼ੀ ਲਈ। ਸੰਯੁਕਤ ਗਊ ਰੱਖਿਆ ਬਲ ਦੇ ਰਾਸ਼ਟਰੀ ਪ੍ਰਧਾਨ ਗੁਰਪ੍ਰੀਤ ਸਿੰਘ ਦੀ ਸ਼ਿਕਾਇਤ ਦੇ ਉੱਤੇ ਸੋਲਾਂ ਲੋਕਾਂ ਦੇ ਵਿਰੁੱਧ ਐਫ ਆਈ ਆਰ ਦਰਜ ਕੀਤੀ ਗਈ ਹੈ। ਡੀਐਸਪੀ ਭਾਰਤ ਭੂਸ਼ਣ ਨੇ ਕਿਹਾ ਹੈ ਕਿ ਸੱਤ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਲਗਭਗ ਅੱਠ ਲੋਕ ਅਜੇ ਵੀ ਫਰਾਰ ਨੇ। ਪੁਲਿਸ ਫਰਾਰ ਮੁਲਜ਼ਮਾਂ ਦੀ ਭਾਲ ਕਰ ਰਹੀ ਹੈ। ਗਊ ਮਾਸ ਪੈਕ ਕੀਤਾ ਹੋਇਆ ਸੀ। ਉਹ ਤਸਵੀਰਾਂ ਜਿਹੜੀਆਂ ਬੜੀਆਂ ਦਰਦਨਾਕ ਤਸਵੀਰਾਂ ਸੀ, ਜਿੱਥੋਂ ਇਹ ਸਾਰਾ ਗਊ ਮਾਸ ਪੈਕ ਕਰਕੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਉਸ ਨੂੰ ਡਿਲੀਵਰ ਕੀਤਾ ਜਾ ਰਿਹਾ ਸੀ। ਇਹ ਘਟਨਾ ਉਦੋਂ ਸਾਹਮਣੇ ਆਈ ਜਦੋਂ ਲੁਧਿਆਣਾ ਦੇ ਇੱਕ ਹਿੰਦੂ ਸੰਗਠਨ ਨੂੰ ਸੂਚਨਾ ਮਿਲੀ ਕਿ ਜੋਤੀ ਢਾਬਾ ਨੇੜੇ ਇੱਕ ਇਮਾਰਤ ਦੇ ਵਿੱਚ ਕਥਿਤ ਤੌਰ ਤੇ ਬੀਫ ਪੈਕ ਕੀਤਾ ਜਾ ਰਿਹਾ ਹੈ। ਸੰਗਠਨ ਨੇ ਫਗਵਾੜਾ ਦੇ ਸੀਨੀਅਰ ਪੁਲਿਸ ਅਧਿਕਾਰੀਆਂ ਅਤੇ ਹਿੰਦੂ ਸੰਗਠਨਾਂ ਨੂੰ ਸੂਚਿਤ ਕੀਤਾ। ਫਗਵਾੜਾ ਅਤੇ ਲੁਧਿਆਣਾ ਦੇ ਹਿੰਦੂ ਸੰਗਠਨਾਂ ਦੇ ਨੁਮਾਇੰਦੇ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਸਥਾਨਕ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਮੌਕੇ ਤੇ ਛਾਪਾ ਮਾਰਿਆ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਨੇ ਆਪਣੀ ਜਾਂਚ ਜਿਹੜੀ ਆ ਹੋਰ ਅੱਗੇ ਵਧਾ ਦਿੱਤੀ ਹੈ। ਇਸ ਮੌਕੇ ਦੇ ਉੱਤੇ ਹਿੰਦੂ ਸੰਗਠਨਾਂ ਦੇ ਵੱਲੋਂ ਕੀ ਕਿਹਾ ਗਿਆ, ਤੁਹਾਨੂੰ ਸੁਣਾਉਂਦੇ ਹਾਂ।
ਦਾਸ ਦਾ ਨਾਮ ਮਹੰਤ ਗਰੀਬਦਾਸ ਹੈ।
ਸਾਰੇ ਜੋਤੀ ਢਾਬੇ ਦੇ ਬਾਹਰ ਖੜੇ, ਕੀ ਮਾਮਲਾ ਕੀ ਹੈ ਸਾਰਾ?
ਇਹ ਮਾਮਲਾ ਜੀ, ਇਹ ਅੱਜ ਤੋਂ ਇੱਕ ਸਾਲ ਪਹਿਲਾਂ ਵੀ ਆਪ ਜੀ ਦੇ ਨਜ਼ਰ ਆਇਆ ਸੀ। ਇਹ ਉੱਪਰ ਗਊ ਮਾਸ ਦੀ ਫੈਕਟਰੀ ਲੱਗੀ ਹੋਈ ਸੀਗੀ। ਉਹ ਅਸੀਂ ਉਦੋਂ ਪੁਲਿਸ ਦੇ ਰਾਹੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਅਸੀਂ ਉਹ ਫੈਕਟਰੀ ਨੂੰ ਫੜਿਆ ਸੀਗਾ। ਕੁਝ ਸਮੇਂ ਤੋਂ ਪਹਿਲਾਂ ਸਾਨੂੰ ਇਹ ਪਤਾ ਲੱਗਿਆ ਵੀ ਉਹੋ ਹੀ ਫੈਕਟਰੀ ਚੇਂਜ ਹੋ ਕੇ ਇਸ ਜਗ੍ਹਾ ਵਿੱਚ ਲੱਗੀ ਹੈ। ਕਾਫੀ ਦਿਨਾਂ ਤੋਂ ਅਸੀਂ ਭਾਰੀ ਮਸ਼ੱਕਤ ਕਰ ਰਹੇ ਸੀਗੇ ਇਸ ਫੈਕਟਰੀ ਨੂੰ ਫੜਨ ਵਾਸਤੇ। ਅੱਜ ਸੁਬਾਹ ਤੋਂ ਸਾਡੀ ਜਿਹੜੀ ਟੀਮ ਹੈ, ਉਹ ਇਹਦੇ ਮਗਰ ਲੱਗੀ ਹੋਈ ਸੀਗੀ। ਸਮੇਂ ਅਨੁਸਾਰ ਅਸੀਂ ਵੱਖਰੀਆਂ ਵੱਖਰੀਆਂ ਜਗ੍ਹਾ ਤੇ ਰੁਕ ਕੇ ਇਹਦਾ ਅਸੀਂ ਜਾਇਜ਼ਾ ਕਰਦੇ ਰਹੇ। ਇੱਕ ਪਿੱਛੇ ਢਾਬਾ ਹੈ, ਅਸੀਂ ਉੱਥੇ ਰੁਕੇ ਹੋਏ ਸੀਗੇ। ਜਦੋਂ ਉਹਨਾਂ ਨੇ ਸਾਨੂੰ ਆਵਾਜਾਈ ਦੀ ਗੱਲ ਕਰਦਿਆਂ ਸੁਣਿਆ ਤੇ ਅਸੀਂ ਉੱਥੋਂ ਗੱਡੀ ਲੈ ਕੇ ਚੱਲੇ। ਉੱਥੋਂ ਹੀ ਇੱਕ ਮੋਟਰਸਾਈਕਲ ਸਾਡੇ ਮਗਰ ਲੱਗ ਗਿਆ ਸੀ, ਜੋ ਸਾਡੀ ਆਵਾਜ਼ ਕਰ ਰਿਹਾ ਸੀਗਾ। ਜਿੱਥੇ ਅਸੀਂ ਜਾਂਦੇ ਸੀ, ਉਹਦੇ ਮਗਰ ਮਗਰ, ਕਿਤੇ ਅੱਗੇ ਕਿਤੇ ਪਿੱਛੇ, ਤੇ ਸਾਨੂੰ ਵੀ ਉਸ ਮੋਟਰਸਾਈਕਲ ਵਾਲੇ ਬੰਦਿਆਂ ਤੇ ਸ਼ੱਕ ਹੋ ਗਿਆ।
ਅਸੀਂ ਸਮੇਂ ਨੂੰ ਦੇਖਦੇ ਹਾਂ, ਸਮੇਂ ਦੀ ਇਜਾਜ਼ਤ ਨੂੰ ਦੇਖਦੇ ਹਾਂ, ਐਸਐਸਪੀ ਸਾਹਿਬ ਨੂੰ ਕਾਲ ਕੀਤੀ ਕਪੂਰਥਲਾ ਨੂੰ। ਬੜੇ ਸੁਚੱਜੇ ਢੰਗ ਦੇ ਨਾਲ ਸਾਡੀ ਉਹਨਾਂ ਨੇ ਗੱਲ ਸੁਣੀ। ਉਹਨਾਂ ਨੇ ਡੀਐਸਪੀ ਸਾਹਿਬ ਦੀ ਡਿਊਟੀ ਲਾਈ, ਡੀਐਸਪੀ ਸਾਹਿਬ ਨਾਲ ਮੇਰਾ ਰਾਬਤਾ ਹੋਇਆ। ਉਸ ਤੋਂ ਬਾਅਦ ਐਸਐਚਓ ਸਾਹਿਬ ਦੀ ਮੈਨੂੰ ਕਾਲ ਆਈ। ਮੈਂ ਐਸਐਚਓ ਸਾਹਿਬ ਨੂੰ ਸਾਰੀ ਗੱਲ ਦੱਸੀ। ਸਮੇਂ ਦੀ ਘੜੀ ਦੇ ਟਾਈਮ ਨੂੰ ਦੇਖਦਿਆਂ ਸਮੇਂ ਦੀ ਘੜੀ ਦੇ ਟਾਈਮ ਨੂੰ ਦੇਖਦਿਆਂ ਦਸ ਤੋਂ ਪੰਦਰਾਂ ਮਿੰਟਾਂ ਦੇ ਵਿੱਚ ਐਸਐਚਓ ਸਾਹਿਬ ਇੱਥੇ ਆ ਗਏ। ਪ੍ਰਸ਼ਾਸਨ ਨੂੰ ਨਾਲ ਲੈ ਕੇ ਜਦੋਂ ਅਸੀਂ ਇਹਦਾ ਤਾਲਾ ਖੋਲ੍ਹਿਆ, ਅੰਦਰ ਤਾਂ ਦੇਖ ਕੇ ਰੂਹ ਹੀ ਕੰਬ ਗਈ। ਬੇਤਹਾਸਾ ਮਾਸ ਜਿਹੜਾ ਗਊ ਦਾ ਪਿਆ, ਅੰਦਰ ਫਰੀਜ਼ਰ ਲੱਗੇ ਹੋਏ ਨੇ, ਕੁਛ ਪੈਕ ਕਰਕੇ ਉਹ ਕਮਰਿਆਂ ਦੇ ਵਿੱਚ ਪਿਆ ਹੈ।
ਜਿਹੜਾ ਮਾਲ ਸਪਲਾਈ ਕਿੰਨੇ ਢਾਬਿਆਂ ਨੂੰ ਇਹ ਹੋ ਰਿਹਾ, ਕਿੰਨੇ ਢਾਬਿਆਂ ਦਾ ਮਾਲ ਪਿਆ ਵਾ ਇੱਥੇ?
ਜਦੋਂ ਇੱਥੇ ਆ ਕੇ ਸਾਰੀ ਗੱਲ ਨੂੰ ਵਾਚਿਆ, ਸਾਨੂੰ ਪਤਾ ਲੱਗਿਆ ਵੀ ਜਿਹੜਾ ਇਹ ਢਾਬਾ ਹੈ, ਇਹਨਾਂ ਦੇ ਚਾਰ ਢਾਬੇ ਹੋਰ ਚੱਲਦੇ ਆ ਤੇ ਉਹਨਾਂ ਚਾਰਾਂ ਢਾਬਿਆਂ ਤੋਂ ਅਲੱਗ ਵੱਖ-ਵੱਖ ਢਾਬਿਆਂ ਦੇ ਉੱਤੇ ਸਪਲਾਈ ਹੁੰਦਾ ਹੈ। ਇਹ ਨਹੀਂ ਇੱਥੋਂ ਦਿੱਲੀ ਤੱਕ ਜਾਂ ਗੁਜਰਾਤ ਤੱਕ, ਇਧਰ ਮਹਾਰਾਸ਼ਟਰ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ, ਪਤਾ ਨਹੀਂ ਇਹ ਕਿੱਥੇ ਕਿੱਥੇ ਤਸਕਰੀ ਕਰਦੇ ਆ। ਇਹ ਤਾਂ ਇੱਕ ਜਾਂਚ ਦਾ ਵਿਸ਼ਾ ਹੈ। ਇਹ ਤਾਂ ਜਿਹੜੀ ਹੁਣ ਪ੍ਰਸ਼ਾਸਨ ਨੇ ਇੱਥੋਂ ਦੀਆਂ ਕਿਤਾਬਾਂ ਜਾਂ ਰਜਿਸਟਰ ਆਪਦੇ ਹੱਥ 'ਚ ਲਏ ਆ, ਉਹ ਜਾਂਚ ਕਰਕੇ ਸਾਨੂੰ ਦੱਸ ਸਕਦੇ ਆ ਕਿ ਅਸੀਂ ਮੌਕੇ ਤੇ ਇਹ ਨਹੀਂ ਦੱਸ ਸਕਦੇ ਵੀ ਕਿੰਨੇ ਹੋਟਲਾਂ 'ਚ ਜਾ ਰਿਹਾ ਹੈ, ਪਰ ਇਹ ਤੋਂ ਬੇਅਤਾਸਾ ਮਾਸ ਆ ਜਿਹੜਾ ਗਊ ਦਾ, ਉਹ ਪੈਕ ਹੋ ਕੇ ਬਾਹਰ ਸਪਲਾਈ ਹੋ ਰਿਹਾ ਹੈ।
ਜਿਹੜਾ ਹਿੰਦੂਆਂ ਦਾ ਖਿਲਵਾੜ ਹੋ ਰਿਹਾ, ਇਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਗੱਲ ਇਹ ਹੈ ਜੀ, ਜਿਹੜਾ ਸਨਾਤਨ ਧਰਮ ਦੇ ਨਾਲ, ਹਿੰਦੂ ਧਰਮ ਦੇ ਨਾਲ ਸਮੇਂ-ਸਮੇਂ ਸਾਰੀ ਖਿਲਵਾੜ ਹੁੰਦਾ ਹੈ। ਮੈਂ ਅਪੀਲ ਕਰਦਾ ਸਾਡੇ ਹਿੰਦੂਆਂ ਨੂੰ, ਮੈਂ ਅਪੀਲ ਕਰਦਾ ਸਾਡੇ ਸਨਾਤਨੀਆਂ ਨੂੰ ਵੀ ਜਾਗੋ, ਸਾਡਾ ਜਾਗਣ ਦਾ ਟਾਈਮ ਹੈ, ਸੁੱਤੇ ਨਾ ਰਹਿ ਜਾਓ। ਤੁਸੀਂ ਇੱਕ ਪਾਸੇ ਰੌਲਾ ਪਾ ਰਹੇ ਹੋ ਧਰਮ ਤਬਦੀਲ ਹੋ ਰਿਹਾ ਹੈ, ਈਸਾਈ ਧਰਮ ਆ ਕੇ ਆਪਣੀਆਂ ਜੜ੍ਹਾਂ ਵਧਾ ਰਹੀਆਂ। ਜੇ ਤੁਸੀਂ ਏਸੀਆਂ ਤੇ ਕਮਰਿਆਂ ਦੇ ਵਿੱਚੋਂ ਬਾਹਰ ਨਾ ਨਿਕਲੇ, ਧਰਮ ਤਬਦੀਲ ਹੋਣ ਲੱਗਾ, ਤੁਹਾਨੂੰ ਵੀ ਪਤਾ ਨਹੀਂ ਲੱਗਣਾ। ਮੈਂ ਜਦੋਂ ਆ ਕੇ ਇੱਥੇ ਰੁਕਿਆ, ਮੈਂ ਵੈਸ਼ਨੂੰ ਪੜ੍ਹ ਕੇ ਆ ਕੇ ਚਾਹ ਦੇ ਕੱਪ ਦਾ ਆਰਡਰ ਦਿੱਤਾ, ਮੈਂ ਇੱਥੋਂ ਚਾਹ ਪੀਤੀ, ਪਰ ਜਦੋਂ ਅੰਦਰੋਂ ਪਤਾ ਲੱਗਿਆ ਮਾਸ ਫੜਨ ਤੋਂ ਬਾਅਦ ਵੀ ਇਹ ਤਾਂ ਢਾਬੇ ਵਾਲੇ ਹੀ ਸਾਰਾ ਕੁਝ ਕਰ ਰਹੇ ਆ, ਤੇ ਮੈਨੂੰ ਉੱਪਰ ਛਾਲਾਂ ਆਈਆਂ। ਜੇ ਇਹ ਪਤਾ ਨਾ ਲੱਗਦਾ, ਮੈਨੂੰ ਉਹ ਉੱਪਰ ਛਾਲ ਲਾ ਕੇ ਚਾਹ ਬਾਹਰ ਨਾ ਨਿਕਲਦੀ, ਤੇ ਮੈਂ ਵੀ ਧਰਮ ਤਬਦੀਲ ਦੇ ਵਿੱਚ ਸ਼ਾਮਲ ਹੋ ਗਿਆ ਸੀ।
ਅੱਜ ਕਿੰਨੇ ਵਿਅਕਤੀਆਂ ਨੂੰ ਤੁਸੀਂ ਫੜਾਇਆ?
ਅੱਜ ਛੇ ਤੋਂ ਸੱਤ ਵਿਅਕਤੀ ਅੰਦਰੋਂ ਫੜੇ ਗਏ ਆ, ਕੁਛ ਬਾਹਰ ਭੱਜ ਚੁੱਕੇ ਆ। ਸਮੇਂ-ਸਮੇਂ ਅਨੁਸਾਰ ਇਹ ਪਤਾ ਲੱਗ ਜੂ ਇਹ ਕਿੱਡਾ ਕੁ ਅਜੀਰਾ ਹੈ, ਕਿੰਨੇ ਕੁ ਲੋਕਾਂ ਦੀ ਇਹ ਚੈਨ ਹੈ, ਇਹ ਪ੍ਰਸ਼ਾਸਨ ਨੇ ਭਾਲ ਕਰ ਲੈਣੀ ਹੈ।
ਸਾਰੇ ਕਰਿੰਦਾ ਵੀ ਫੜ ਹੋਇਆ ਨਾ ਜੀ ਕੋਈ?
ਹਾਂਜੀ, ਜਿਹੜੇ ਛੇ ਸੱਤੇ ਕਰਿੰਦੇ ਹੀ ਹੈ, ਮਾਲਕ ਦਾ ਹਜੇ ਬਿਲਕੁਲ ਬਾਹਰ ਹੈ।
ਅਗਲੀ ਖਬਰ ਫੁੱਟਬਾਲ ਜਗਤ ਦੇ ਨਾਲ ਜੁੜੀ ਹੋਈ ਹੈ। ਦਰਅਸਲ ਸੜਕ ਹਾਦਸੇ ਦੇ ਵਿੱਚ ਨਾਮੀ ਫੁੱਟਬਾਲ ਖਿਡਾਰੀ ਦੀ ਦਰਦਨਾਕ ਮੌਤ ਹੋ ਗਈ ਹੈ।
ਇੰਗਲੈਂਡ ਦੇ ਵਿੱਚ ਚੱਲਣ ਵਾਲੀ ਦੁਨੀਆ ਦੀ ਬਹੁਤ ਹੀ ਪ੍ਰਸਿੱਧ ਫੁੱਟਬਾਲ ਲੀਗ, ਜਿਸ ਦਾ ਇੱਕ ਕਲੱਬ ਹੈ ਲਿਵਰਪੂਲ, ਉਸ ਦੇ ਲਈ ਖੇਡਣ ਵਾਲੇ ਪੁਰਤਗਾਲ ਦੇ ਫੁੱਟਬਾਲ ਖਿਡਾਰੀ ਡਿਆਗੋ ਜੋਟਾ ਦੀ ਵੀਰਵਾਰ ਨੂੰ ਤਿੰਨ ਜੁਲਾਈ ਨੂੰ ਇੱਕ ਕਾਰ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਉਹਨਾਂ ਦਾ ਵਿਆਹ ਸਿਰਫ ਦਸ ਦਿਨ ਪਹਿਲਾਂ ਹੀ ਹੋਇਆ ਸੀ। ਕਈ ਵਿਦੇਸ਼ੀ ਮੀਡੀਆ ਨੇ ਇਸ ਖਬਰ ਦੀ ਪੁਸ਼ਟੀ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਕਾਰ ਹਾਦਸੇ ਦੇ ਵਿੱਚ ਉਹਨਾਂ ਦੇ ਭਰਾ ਦੀ ਵੀ ਮੌਤ ਹੋਈ ਹੈ। ਪੁਰਤਗਾਲ ਫੁੱਟਬਾਲ ਫੈਡਰੇਸ਼ਨ ਨੇ ਸੋਸ਼ਲ ਮੀਡੀਆ ਤੇ ਇਸ ਦੀ ਪੁਸ਼ਟੀ ਕਰਦਿਆਂ ਸ਼ਰਧਾਂਜਲੀ ਦਿੱਤੀ ਹੈ। ਪੁਰਤਗਾਲ ਫੁੱਟਬਾਲ ਫੈਡਰੇਸ਼ਨ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਪੁਰਤ- ਪੁਰਤਗਾਲ ਫੁੱਟਬਾਲ ਫੈਡਰੇਸ਼ਨ ਅਤੇ ਪੂਰਾ ਪੁਰਤਗਾਲੀ ਫੁੱਟਬਾਲ ਭਾਈਚਾਰਾ ਅੱਜ ਸਪੇਨ ਦੇ ਵਿੱਚ ਡਿਆਗੋ ਜ਼ੋਟਾ ਅਤੇ ਉਹਨਾਂ ਦੇ ਭਰਾ ਆਂਦਰੇ ਸਿਲਵਾ ਦੀ ਮੌਤ ਕਰਕੇ ਸਦਮੇ ਦੇ ਵਿੱਚ ਹੈ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।